ਸਭ ਤੋਂ ਪਹਿਲਾਂ ਤਾਂ ਸਰ ਮੈਂ ਮੌਜੂਦ ਸਾਰੇ ਮੀਡੀਆ ਦਾ ਸਵਾਗਤ ਕਰਦਾ ਹਾਂ। ਮੈਂ ਡਾਕਟਰ ਪ੍ਰਗਟ ਸਿੰਘ, Special Educator Psychologist, Chairman, Managing Director, Sahara Education and Rehabilitation Society, Bathinda, Punjab ਤੇ ਮੇਰੀ ਟੀਮ। ਅ, ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇੱਕ ਬਹੁਤ ਹੀ ਜ਼ਰੂਰੀ ਮੁੱਦੇ ਤੇ ਕਿ ਪੰਜਾਬ ਦੇ ਵਿੱਚ ਸਪੈਸ਼ਲ ਐਜੂਕੇਟਰ ਦੀ ਇੱਕ ਅ, ਭਰਤੀ ਹੋਈ ਸੀ ਔਰ ਇਹ ਸਾਰੀ ਉਹ ਭਰਤੀ ਹੈ ਜਿਹੜੇ ਸਪੈਸ਼ਲ ਸਕੂਲ ਦੇ ਵਿੱਚ ਜਾ ਕੇ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣਗੇ ਟੀਚਰ। ਇਹ ਅ, ਜਿਹੜੀ ਭਰਤੀ ਹੈ, ਇਹ ਕਾਫੀ ਲੰਬੇ ਸਮੇਂ ਤੋਂ ਇਸ ਭਰਤੀ ਦੇ ਲਈ ਅਸੀਂ ਐਫਰਟਸ ਕਰ ਰਹੇ ਸੀ, ਪ੍ਰਯਾਸ ਕਰ ਰਹੇ ਸੀ। ਆਖਿਰਕਾਰ ਸਾਡੀ ਲੜਾਈ ਅ, ਪੂਰੀ ਹੋਈ। ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਭਰਤੀ ਨੂੰ ਕੱਢਣ ਦੇ ਹੁਕਮ ਜਾਰੀ ਕੀਤੇ ਗਏ। ਸੁਪਰੀਮ ਕੋਰਟ ਨੇ ਅ, ਇਸ ਨੂੰ ਭਰਤੀ ਨੂੰ ਪੂਰਾ ਕਰਨ ਦੇ ਲਈ ਰਾਈਟ ਟੂ ਐਜੂਕੇਸ਼ਨ ਐਕਟ ਦੇ ਵਿੱਚ ਵੀ ਬਦਲਾਵ ਕੀਤਾ ਤੇ ਪੂਰੇ ਦੇਸ਼ ਦੇ ਵਿੱਚ ਇਸ ਭਰਤੀ ਨੂੰ ਕੱਢਿਆ ਗਿਆ। ਉਸੇ ਦੀ ਨੂੰ ਅੱਗੇ ਵਧਾਉਂਦੇ ਹੋਏ ਪੰਜਾਬ ਸਰਕਾਰ ਨੇ ਵੀ ਕੈਬਨਿਟ ਦੇ ਵਿੱਚ ਛੱਤੀ ਸੌ ਸਪੈਸ਼ਲ ਐਜੂਕੇਟਰ ਦੀ ਮਨਜ਼ੂਰੀ ਦਿੱਤੀ, ਜਿਨ੍ਹਾਂ ਨੂੰ ਤਿੰਨ ਸਟੈਪ ਦੇ ਵਿੱਚ ਭਰਨ ਦਾ ਉਹਨਾਂ ਨੇ ਇੱਕ ਪਲਾਨ ਬਣਾਇਆ, ਜੋ ਇਸ ਤਰੀਕੇ ਨਾਲ ਹੈ ਕਿ ਪਹਿਲੇ ਸਾਲ ਅਸੀਂ ਅ, ਛੱਤੀ ਸੌ ਭਰਤੀ ਦੇ ਵਿੱਚ ਗਿਆਰਾਂ ਸੌ ਭਰਤੀ ਪਹਿਲੇ ਸਾਲ ਕੱਢਾਂਗੇ, ਬਾਰਾਂ ਸੌ ਅਗਲੇ ਸਾਲ ਤੇ ਤੇਰਾਂ ਸੌ ਤੀਜੇ ਸਾਲ ਦੇ ਵਿੱਚ ਕਰਾਂਗੇ। ਤੇ ਜਿਹੜੇ ਕੁਝ ਤਿੰਨ ਸੌ ਛਿਹੱਤਰ ਸਪੈਸ਼ਲ ਐਜੂਕੇਟਰ ਪੰਜਾਬ ਦੇ ਵਿੱਚ ਆਲਰੇਡੀ ਵਰਕਿੰਗ ਸੀ, ਕੰਮ ਕਰ ਰਹੇ ਸੀ, ਉਹਨਾਂ ਨੂੰ ਪੱਕੇ ਕਰਨ ਦਾ ਪ੍ਰੋਸੈਸ ਸਟਾਰਟ ਕੀਤਾ ਗਿਆ ਤੇ ਸੱਤ ਸੌ ਪੱਚੀ ਨਵੀਆਂ ਪੋਸਟਾਂ ਐਡਵਰਟਾਈਜ਼ ਕੀਤੀਆਂ ਗਈਆਂ। ਸੱਤ ਸੌ ਪੱਚੀ, ਇਹ ਇਹ ਜੋ ਕੈਬਨਿਟ ਦੀ ਮਨਜ਼ੂਰੀ ਹੈ, ਇਹ ਆਰਡਰ ਹੈ। ਔਰ ਸੱਤ ਸੌ ਪੱਚੀ ਜਦੋਂ ਭਰਤੀ ਕੱਢੀ, ਜਿਹਦੇ ਚੋਂ ਤਿੰਨ ਸੌ ਤਰਾਨਵੇਂ ਜਿਹੜੀਆਂ ਪੋਸਟਾਂ ਸੀ ਉਹ ਪ੍ਰਾਇਮਰੀ ਕੈਡਰ ਦੇ ਵਿੱਚ, ਤਿੰਨ ਸੌ ਬੱਤੀ ਪੋਸਟਾਂ ਮਾਸਟਰ ਕੈਡਰ ਦੇ ਵਿੱਚ। ਔਰ ਇਹ ਭਰਤੀ ਸਟਾਰਟ ਹੋਈ। ਇਹ ਭਰਤੀ ਬਹੁਤ ਜਲਦੀ ਤਰੀਕੇ ਨਾਲ ਪ੍ਰੋਸੈਸ ਪੂਰਾ ਹੋ- ਹੋਇਆ ਇਹਦਾ। ਤਿੰਨ ਚਾਰ ਮਹੀਨਿਆਂ ਦੇ ਵਿੱਚ ਇਹਨੂੰ ਫਾਰਮ ਭਰੇ ਗਏ, ਐਡਵਰਟਾਈਜ਼ ਹੋਈ ਭਰਤੀ। ਪੰਦਰਾਂ ਸੋਲਾਂ ਨਵੰਬਰ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਇਸ ਦਾ ਪੇਪਰ ਹੋਇਆ। ਪੇਪਰ ਬੜਾ ਆਸਾਨ ਸੀ ਔਰ ਉਦੋਂ ਬਾਅਦ ਇਹਦੀ ਸਕਰੂਟਨੀ ਹੋਈ ਔਰ ਹੁਣ ਇੱਕ ਜਨਵਰੀ ਨੂੰ ਦੋ ਹਜ਼ਾਰ ਛੱਬੀ ਨੂੰ ਅ, ਇਹ ਸਾਰੇ ਬੱਚਿਆਂ ਨੂੰ ਜੁਆਇਨਿੰਗ ਲੈਟਰ ਮਿਲਣ ਜਾ ਰਹੇ ਹੈ। ਔਰ ਇੱਥੇ ਰਿਜ਼ਲਟ ਜਿਹੜਾ ਆਇਆ, ਉਹ ਬੜਾ ਸ਼ੌਕਿੰਗ ਹੈ ਕਿ ਪੰਜਾਬ ਦੇ ਵਿੱਚੋਂ ਮਾਸਟਰ ਕੈਡਰ ਦੇ ਵਿੱਚ ਤਿੰਨ ਸੌ ਬੱਤੀ ਪੋਸਟਾਂ ਦੇ ਉੱਤੇ ਇੱਕ ਸੌ ਸਤਾਸੀ ਬੱਚੇ ਹੈ ਜਿਹੜੇ ਸਿਰਫ ਸਿਲੈਕਟ ਹੋਏ ਔਰ ਮਾਸਟਰ ਪ੍ਰਾਇਮਰੀ ਕੈਡਰ ਦੇ ਵਿੱਚ ਤਿੰਨ ਸੌ ਤਰਾਨਵੇਂ ਪੋਸਟਾਂ ਦੇ ਅਗੇਂਸਟ ਸਿਰਫ ਔਰ ਸਿਰਫ ਲਗਭਗ ਇੱਕ ਸੌ ਸੱਠ ਬੱਚੇ ਸਿਲੈਕਟ ਹੋ ਰਹੇ ਹੈ। ਯਾਨੀ ਕਿ ਪੰਜਾਹ ਪਰਸੈਂਟ ਤੋਂ ਵੀ ਵੱਧ ਹੈ ਜਿਹੜੀ ਭਰਤੀ, ਉਹ ਪੂਰੀ ਖਾਲੀ ਚਲੀ ਗਈ, ਪੋਸਟ ਹੀ ਖਾਲੀ ਚਲੀ ਗਈ। ਜਿੰਨੇ ਵੀ ਬੱਚੇ ਲਗਭਗ ਇਹਦੇ ਚ ਆਏ ਸੀ, ਸਾਰੇ ਸਰਕਾਰ ਨੇ ਰੱਖ ਲਏ। ਔਰ ਇੱਕ ਹੋਰ ਬੜਾ ਇਹਦੇ ਚ ਇੰਟਰਸਟਿੰਗ ਸੀ, ਇਹਨੂੰ ਦੇਖ ਕੇ ਜਦੋਂ ਐਨਾਲਿਸਿਸ ਕੀਤਾ, ਅ, ਉਹਦੇ ਵਿੱਚ ਲਗਭਗ ਪੰਜਾਹ ਪਰਸੈਂਟ ਬੱਚੇ ਨੇ ਜਿਹੜੇ ਉਹ ਅਦਰ ਸਟੇਟ ਤੋਂ ਨੇ, ਜਿੱਦਾਂ ਰਾਜਸਥਾਨ ਤੋਂ, ਹਰਿਆਣਾ ਤੋਂ ਜਾਂ ਹੋਰ ਕਿਸੇ ਸੂਬੇ ਤੋਂ ਨੇ। ਔਰ ਭਰਤੀ ਵੀ ਖਾਲੀ ਗਈ।
ਬਹੁਤ ਜਲਦੀ ਪੂਰੀ ਹੋਈ। ਪ- ਇਤਿਹਾਸ ਦੇ ਵਿੱਚ ਪਹਿਲੀ ਭਰਤੀ ਹੈ ਜਿਹੜੀ ਇੰਨੀ ਸਪੀਡ ਨਾਲ ਪੂਰੀ ਹੋ ਰਹੀ ਹੈ ਔਰ ਜਿਹੜੀ ਪੰਜਾਹ ਪਰਸੈਂਟ ਖਾਲੀ ਵੀ ਜਾ ਰਹੀ ਹੈ, ਔਰ ਉਹਦੇ ਵਿੱਚ ਵੀ ਜਿਹੜੇ ਬੱਚੇ ਸਿਲੈਕਟ ਹੋ ਰਹੇ ਨੇ, ਉਹ ਵੀ ਲਗਭਗ ਦੂਸਰੇ ਅ, ਰਾਜਾਂ ਤੋਂ ਲੱਗ ਰਹੇ ਨੇ। ਔਰ ਹੁਣ ਇਸ ਚੀਜ਼ ਦਾ ਬੜਾ ਮੁੱਦਾ ਬਣ ਰਿਹਾ ਸੀ ਸਾਡੇ ਸੈਕਟਰ ਦੇ ਵਿੱਚ ਕਿ ਰਾਜਸਥਾਨ ਦੇ ਬੱਚੇ ਲੱਗ ਗਏ, ਬਾਹਰ ਦੇ ਬੱਚੇ ਲੱਗ ਰਹੇ ਨੇ। ਇਹ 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 ਮੁੱਦਾ ਨਹੀਂ ਹੈ, ਅਸਲ ਦੇ ਵਿੱਚ ਮੁੱਦਾ ਹੈ ਜਾਗਰੂਕਤਾ ਦਾ। ਜੇਕਰ ਪੰਜਾਬ ਦੇ ਬੱਚੇ ਇਸ ਸੈਕਟਰ ਦੇ ਵਿੱਚ ਕੋਰਸ ਹੀ ਨਹੀਂ ਕਰਨਗੇ, ਅ, ਇੱਕ ਟੀਚਿੰਗ ਦੀ ਫੀਲਡ ਹੈ ਜਿਹਦੇ ਵਿੱਚ ਦੋ ਸਾਲ ਦਾ ਇੱਕ ਕੋਰਸ ਹੁੰਦਾ ਹੈ, ਅ, ਜਿਹਨੂੰ ਈਟੀਟੀ ਇਨ ਸਪੈਸ਼ਲ ਐਜੂਕੇਸ਼ਨ ਬੋਲਦੇ ਆ, ਬੀਐਡ ਇਨ ਸਪੈਸ਼ਲ ਐਜੂਕੇਸ਼ਨ ਬੋਲਦੇ ਆ, ਉਹ ਕੋਰਸ ਹੀ ਬੱਚਿਆਂ ਨੇ ਨਹੀਂ ਕੀਤਾ ਹੋਇਆ, ਯਾਨੀ ਕਿ ਉਹਨਾਂ ਦੀ ਯੋਗਤਾ ਹੀ ਨਹੀਂ ਹੈਗੀ। ਅਸੀਂ ਸਕਰੂਟਨੀ ਦੇ ਵਿੱਚ ਹੋਰ ਇਸ ਭਰਤੀ ਦੇ ਪ੍ਰੋਸੈਸ ਦੇ ਵਿੱਚ ਦੇਖਿਆ ਕਿ ਜਿਹੜੇ ਬੱਚੇ ਸੀਗੇ, ਉਹ ਨਾਰਮਲ ਬੀਐਡ ਵਾਲੇ ਵੀ ਇਸ ਦੇ ਵਿੱਚ ਅਪਲਾਈ ਕਰ ਰੱਖਿਆ ਸੀ, ਜਿਨ੍ਹਾਂ ਕੋਲ ਇਸ ਦਾ ਕੋਈ ਕੋਰਸ ਵੀ ਨਹੀਂ ਹੈਗਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਇਹਦਾ ਕੋਈ ਵੱਖਰਾ ਕੋਰਸ ਹੁੰਦਾ ਹੈ। ਇਹਨੂੰ ਇੱਕ ਵੱਖਰੀ ਕਾਉਂਸਲ ਹੈ ਜੋ Rehabilitation Council of India, Government of India ਇਹ ਸਾਰੇ ਕੋਰਸ ਚਲਾਉਂਦੀ ਹੈ। ਉਹ ਬੱਚਿਆਂ ਨੂੰ ਉਸ ਜਾਗਰੂਕਤਾ ਨਾ ਹੋਣ ਕਰਕੇ ਇਹ ਭਰਤੀ ਗਈ। ਇਹ ਸਿੱਧੇ ਸਿੱਧੇ ਤੌਰ ਤੇ ਅਗਰ ਇਸ ਤਰੀਕੇ ਨਾਲ ਅੱਗੇ ਜਿਹੜੀ ਤਿੰਨ ਹਜ਼ਾਰ ਪੋਸਟਾਂ ਹੋਰ ਆਣੀਆਂ ਨੇ, ਜਿਹੜੀਆਂ ਬੈਕਲੌਗ ਦੇ ਵਿੱਚ ਨੇ, ਅਗਰ ਉਹ ਵੀ ਜਾਗਰੂਕਤਾ ਨਹੀਂ ਹੋਈ ਕਿਸੇ ਵੀ ਤਰੀਕੇ ਨਾਲ, ਉਹਨਾਂ ਨੇ ਖਾਲੀ ਵੀ ਜਾਣੀਆਂ ਨੇ ਔਰ ਲੰਬਾ ਟਾਈਮ ਉਹ ਭਰਨੀਆਂ ਵੀ ਨਹੀਂ ਹੈਗੀਆਂ, ਜਿਹਦਾ ਸਿੱਧੇ ਤੌਰ ਤੇ ਸਪੈਸ਼ਲ ਬੱਚਿਆਂ ਦੇ ਉੱਤੇ ਅਸਰ ਪਵੇਗਾ। ਉਹਨਾਂ ਨੂੰ ਇੱਕ ਚੰਗੇ ਜਿਹੜੇ ਹੋਣਹਾਰ ਟੀਚਰ ਨੇ, ਉਹ ਨਹੀਂ ਮਿਲ ਪਾਣਗੇ। ਜਿਹੜੇ ਬੱਚਿਆਂ ਨੂੰ ਨੌਕਰੀ ਚਾਹੀਦੀ ਹੈ, ਉਹਨਾਂ ਨੂੰ ਨੌਕਰੀ ਨਹੀਂ ਮਿਲ ਪਾਵੇਗੀ। ਇਹ ਇਦਾਂ ਹੀ ਘੁੰਮਦੀਆਂ ਰਹਿਣਗੀਆਂ ਪੋਸਟਾਂ। ਤੇ ਸਾਡਾ ਮੇਨ ਮੁੱਦਾ ਔਰ ਮੰਗ ਇਹ ਹੈ ਕਿ ਇਹ ਪੋਸਟਾਂ ਵੀ ਸਾਰੀਆਂ ਭਰਨ ਔਰ ਕਮ ਸੇ ਕਮ ਜਿਹੜੇ ਲੋਕਲ ਲੈਂਗੁਏਜ ਨੂੰ, ਲੋਕਲ ਕਲਚਰ ਨੂੰ ਬੱਚੇ ਸਮਝਦੇ ਨੇ, ਪੰਜਾਬ ਰੈਜ਼ੀਡੈਂਟ ਨੇ, ਉਹ ਇਸ ਸੈਕਟਰ ਦੇ ਵਿੱਚ ਜ਼ਰੂਰ ਆਣ ਔਰ ਇਸ ਨੂੰ ਅ, ਇਸ ਭਰਤੀ ਨੂੰ ਜਾਂ ਇਸ ਭਰਤੀ ਦੇ ਵਿੱਚ ਆਪਣੇ ਆਵੇਦਨ ਕਰਨ, ਆਪਣੀ ਯੋਗਤਾ ਨੂੰ ਵਧਾਉਣ, ਕਿਉਂਕਿ ਸਾਡੇ ਨਾਲ ਸਾਡੀ ਸੰਸਥਾ ਪਿਛਲੇ ਪੰਦਰਾਂ ਸਾਲਾਂ ਤੋਂ ਸਪੈਸ਼ਲ ਬੱਚਿਆਂ ਦੇ ਨਾਲ ਕੰਮ ਕਰ ਰਹੀ ਹੈ। ਸਾਡੇ ਕੋਲ ਲਗਭਗ ਪੰਜ ਸੌ ਤੋਂ ਵੱਧ ਬੱਚੇ ਰਜਿਸਟਰਡ ਨੇ ਜਿਹੜੇ ਅ, ਸਾਡੇ ਕੋਲ ਆਉਂਦੇ ਨੇ, ਅ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਔਰ ਸਾਰੇ ਮਾਪਿਆਂ ਦੀ ਇੱਕੋ ਹੀ ਡਿਮਾਂਡ ਹੁੰਦੀ ਹੈ ਹਮੇਸ਼ਾ ਕਿ ਜੀ ਅਸੀਂ ਸਕੂਲ ਦੇ ਵਿੱਚ ਬੱਚਿਆਂ ਦਾ ਕਿਵੇਂ ਪਾਈਏ, ਸਕੂਲ ਦੇ ਵਿੱਚ ਤਾਂ ਸਪੈਸ਼ਲ ਟੀਚਰ ਹੀ ਨਹੀਂ ਹੈ, ਉਹਨਾਂ ਨੂੰ ਤਾਂ ਪੜ੍ਹਾਈ ਨਹੀਂ ਹੋ ਪਾ ਰਹੀ। ਤੇ ਜਿਹਦਾ ਬਹੁਤ ਵੱਡਾ ਕਾਰਨ ਹੈ ਕਿ ਬੱਚੇ ਥੈਰੇਪੀ ਸੈਂਟਰ ਦੇ ਵਿੱਚ ਜਾਂ ਸਪੈਸ਼ਲ ਸਕੂਲਾਂ ਦੇ ਵਿੱਚ ਹੀ ਘੁੰਮ ਰਹੇ ਨੇ। ਜੋ ਸਰਕਾਰ ਦਾ, ਸੁਪਰੀਮ ਕੋਰਟ ਦਾ ਇੱਕ ਟੀਚਾ ਹੈ ਕਿ ਇਨਕਲੂਸਿਵ ਸਕੂਲ ਐਜੂਕੇਸ਼ਨ ਹੋਣੀ ਚਾਹੀਦੀ ਹੈ, ਬੱਚੇ ਨੂੰ ਇੱਕ ਛੱਤ ਦੇ ਥੱਲੇ ਹੀ ਨਾਰਮਲ ਬੱਚੇ ਨਾਲ ਪੜ੍ਹਾਇਆ ਜਾਣਾ ਚਾਹੀਦਾ, ਉਹ ਪੂਰਾ ਨਹੀਂ ਹੋ ਪਾ ਰਿਹਾ ਹੈ, ਕਿਉਂਕਿ ਉਹ ਜਿਹੜੇ ਸਾਰੇ ਬੱਚੇ ਨੇ ਉਹਨਾਂ ਦਾ ਐਡਮਿਸ਼ਨ ਨਹੀਂ ਹੁੰਦਾ। ਜੇਕਰ ਐਡਮਿਸ਼ਨ ਕਿਸੇ ਸਕੂਲ ਦੇ ਵਿੱਚ ਵੀ ਹੋ ਜਾਂਦਾ ਹੈ ਤਾਂ ਉਹ ਡ੍ਰੌਪ ਆਊਟ ਹੋ ਜਾਂਦੇ ਨੇ, ਕਿਉਂਕਿ ਉੱਥੇ ਸੰਭਾਲਣ ਵਾਲਾ, ਦੇਖਣ ਵਾਲਾ ਕੋਈ ਨਹੀਂ ਹੈ। ਸੇਮ ਹੀ ਪ੍ਰੋਬਲਮ ਆ ਰਹੀ ਹੈ ਪ੍ਰਾਈਵੇਟ ਸਕੂਲ ਦੇ ਵਿੱਚ। ਜਿੰਨੇ ਵੀ ਸੀਬੀਐਸਈ ਐਫੀਲੀਏਟਡ ਜਾਂ ਇੰਟਰਨੈਸ਼ਨਲ ਲੈਵਲ ਦੇ ਜਿੰਨੇ ਵੀ ਸਕੂਲਸ ਨੇ, ਸਾਰਿਆਂ ਨੂੰ ਸਪੈਸ਼ਲ ਐਜੂਕੇਟਰ ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਇਸ ਕੋਰਸ ਦੇ ਵਿੱਚ ਬੱਚੇ ਨਾ ਆਉਣ ਕਰਕੇ ਉਹਨਾਂ ਨੂੰ ਵੀ ਟੀਚਰ ਨਹੀਂ ਮਿਲਦੇ। ਸਾਡੇ ਨਾਲ ਉਹ ਵੀ ਰਾਬਤਾ ਕਰਦੇ ਨੇ, ਸਾਡੇ ਕੋਲ ਵੀ ਉਹਨਾਂ ਨੂੰ ਦੇਣ ਨੂੰ ਫੁੱਲ ਟਾਈਮ ਟੀਚਰ ਨਹੀਂ ਹੁੰਦੇ। ਕਈ ਵਾਰ ਉਹ ਪਾਰਟ ਟਾਈਮ ਟੀਚਰ ਨਾਲ ਆਪਣਾ ਸ- ਕੰਮ ਚਲਾ ਰਹੇ ਨੇ। ਕੁਝ ਟਾਈਮ ਦੇ ਲਈ ਸਾਨੂੰ ਵਿਜ਼ਿਟ ਕਰਨਾ ਪੈਂਦਾ ਉੱਥੇ, ਤਾਂ ਕਿ ਉਹਨਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਚੱਲਦੀਆਂ ਰਹਿਣ, ਪੇਰੈਂਟਸ ਨੂੰ ਜਿਹੜੀ ਗਾਈਡੈਂਸ ਸਪੋਰਟ ਆ ਉਹ ਚੱਲਦੀ ਰਹੇ। ਤਾਂ ਇਹ ਇਹ ਸਾਰਾ ਹੈਗਾ ਜਿਹੜਾ ਮੁੱਦਾ ਹੈਗਾ ਹੈ, ਇਹ ਇੱਕ ਤਰੀਕੇ ਨਾਲ ਸਪੈਸ਼ਲ ਬੱਚਿਆਂ ਦੀ ਮੰਗ ਦਾ ਹੈ, ਉਹਨਾਂ ਦੀ ਮਾਪਿਆਂ ਦੀ ਮੰਗ ਹੈ, ਉਹਨਾਂ ਨੂੰ ਇੱਕ ਐਜੂਕੇਸ਼ਨ ਮਿਲਣੀ ਚਾਹੀਦੀ ਹੈ। ਉਹਨਾਂ ਦੀ ਇੱਕ ਸਿੱਖਿਆ ਦਾ ਤੇ ਉਹਨਾਂ ਦੇ ਭਵਿੱਖ ਦਾ ਮਸਲਾ ਹੈ, ਉਹਨਾਂ ਨੂੰ ਟੀਚਰ ਦੇਣ ਦੀ ਗੱਲ ਹੈ। ਔਰ ਨਾਲ ਹੀ ਨਾਲ ਮੈਂ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ ਟੀਚਿੰਗ ਦੀ ਫੀਲਡ ਦੇ ਵਿੱਚ ਪੀਟੈਟ ਜਾਂ ਈਟੀਟੀ ਬੀਐਡ ਕਰਕੇ ਘਰ ਬੈਠੇ ਨੇ, ਉਹਨਾਂ ਦੇ ਲਈ ਵੀ ਇੱਕ ਬਹੁਤ ਵਧੀਆ ਗੋਲਡਨ ਚਾਂਸ ਹੈ, ਇੱਕ ਬਹੁਤ ਵਧੀਆ ਇੱਕ ਇਹ ਇਹਦੇ ਵਿੱਚ ਸਕੋਪ ਬਣ ਸਕਦਾ ਹੈ। ਇਸ ਸੈਕਟਰ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ। ਇਹ ਬੜੀ ਗਰੋਇੰਗ ਫੀਲਡ ਹੈ, ਨਵੀਂ ਫੀਲਡ ਹੈ। ਇਹਨੂੰ ਇਹ ਸਮਝ ਸਕਦੇ ਹੋ, ਇਹਦੀ ਸ਼ੁਰੂਆਤ ਹਾਲੇ ਹੁਣ ਹੋ ਰਹੀ ਹੈ, ਕਿਉਂਕਿ ਇਹਦੇ ਵਿੱਚ ਲੋਕ ਹੈ ਨਹੀਂ ਸੀ, ਕੋਈ ਬੋਲਣ ਵਾਲਾ ਨਹੀਂ ਸੀ, ਕੋਈ ਆਵਾਜ਼ ਚੱਕਣ ਵਾਲਾ ਨਹੀਂ ਸੀ। ਜੇਕਰ ਤੁਸੀਂ ਇਸ ਨੂੰ ਸੁਣ ਰਹੇ ਹੋ ਤਾਂ ਇਸ ਤਰੀਕੇ ਦੇ ਮੁੱਦੇ ਤੇ I think ਤੁਸੀਂ ਇਸ ਤਰੀਕੇ ਦੀ ਪ੍ਰੈਸ ਪ੍ਰੈਸ ਕਾਨਫਰੰਸ ਵੀ ਤੁਸੀਂ ਪਹਿਲੇ ਹੀ ਸੁਣੋਗੇ, ਕਿਉਂਕਿ ਇਸ ਤੇ ਉੱਤੇ ਕੰਮ ਕਰਨ ਵਾਲੇ ਲੋਕਾਂ ਦੀ ਵੀ ਬਹੁਤ ਭਾਰੀ ਇੱਕ ਘਾਟ ਹੈ ਤੇ ਸਪੈਸ਼ਲ ਐਜੂਕੇਟਰ ਦੀ ਘਾਟ ਹੈ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਹੈ। ਅਸੀਂ ਇਸ ਫੀਲਡ ਦੇ ਵਿੱਚ ਲੰਬੇ ਟਾਈਮ ਤੋਂ ਹੋਣ ਕਰਕੇ ਅਸੀਂ ਸਾਰੀ ਭਰਤੀਆਂ ਜਿੰਨੇ ਵੀ ਸਟੇਟ ਦੇ ਵਿੱਚ ਆ ਰਹੀਆਂ ਨੇ, ਉਹਨਾਂ ਨੂੰ ਸਮਝ ਰਹੇ ਹਾਂ, ਦੇਖ ਰਹੇ ਹਾਂ ਔਰ ਲਗਭਗ ਭਰਤੀ ਹੈ ਜਿਹੜੀ ਉਹ ਖਾਲੀ ਜਾ ਰਹੀ ਹੈ। ਤੁਸੀਂ YouTube ਦੇ ਉੱਤੇ ਵੀ ਜਾ ਕੇ ਦੇਖ ਸਕਦੇ ਹੋ ਸੁਪਰੀਮ ਕੋਰਟ ਦੇ ਕੀ ਕੀ ਆਰਡਰ ਨੇ, ਕੀ ਕੀ ਗਾਈਡਲਾਈਨ ਹੈ, ਉਹ ਕੀ ਕਹਿ ਰਿਹਾ ਹੈ ਸਟੇਟ ਗਵਰਨਮੈਂਟ ਨੂੰ, ਸਾਰੇ ਰਾਜਾਂ ਨੂੰ ਕਿ ਇਸ ਬੱਚਿਆਂ ਦੀ ਤੁਸੀਂ ਭਰਤੀ ਕਰੋ। ਇਹਨਾਂ ਦਾ ਕਿੱਡਾ ਵੱਡਾ ਇੱਕ ਹੋਂਦ ਦਾ ਮਸਲਾ ਹੈ, ਉਹਨਾਂ ਦੀ ਕਿੱਡੀ ਵੱਡੀ ਇੱਕ ਮੰਗ ਹੈ ਇਹਨਾਂ ਦੀ ਐਜੂਕੇਸ਼ਨ ਦੀ। ਤੋਂ ਸਾਰੀਆਂ ਭਰਤੀਆਂ ਖਾਲੀ ਜਾਣ ਕਰਕੇ ਉਸੇ ਤਰੀਕੇ ਨਾਲ ਪੰਜਾਬ ਦੀ ਵੀ ਭਰਤੀ ਖਾਲੀ ਜਾ ਰਹੀ ਹੈ ਔਰ ਅੱਗੇ ਜਿਹੜੀ ਭਰਤੀ ਆਣੀ ਹੈ, ਜਿਹੜੀ ਜਿਹੜੀ ਤਿੰਨ ਹਜ਼ਾਰ ਤੋਂ ਉੱਤੇ ਪੋਸਟਾਂ ਹੋਰ ਆਣੀਆਂ ਨੇ, ਜੇਕਰ ਆਹ ਹਾਲਾਤ ਰਹੇ ਤਾਂ ਇਹ ਲਗਭਗ ਦਸ ਸਾਲ ਨਹੀਂ ਇਹ ਪੂਰੀਆਂ ਹੋਣੀਆਂ, ਭਰੀਆਂ ਨਹੀਂ ਜਾਣੀਆਂ ਔਰ ਹੋਰ ਬਹੁਤ ਸਾਰੀ ਭਰਤੀ ਇਹਦੇ ਪਿੱਛੇ ਆਣੀ ਹੈ। ਸਿਰਫ ਅਸੀਂ ਛੱਤੀ ਸੌ ਸਪੈਸ਼ਲ ਐਜੂਕੇਟਰ ਨੂੰ ਨਹੀਂ, ਇਹ ਤਾਂ ਪੁਰਾਣੀ ਭਰਤੀ ਹੈ। ਇਸ ਤੋਂ ਬਾਅਦ ਇਸ ਸੈਕਟਰ ਦੇ ਵਿੱਚ ਹੋਰ ਬੜੀਆਂ ਭਰਤੀਆਂ ਆਣੀਆਂ ਨੇ, ਚਾਹੇ ਉਹ ਪ੍ਰਾਈਵੇਟ ਸੈਕਟਰ ਹੋਵੇ, ਚਾਹੇ ਗਵਰਨਮੈਂਟ ਸੈਕਟਰ ਹੋਵੇ, ਸਪੈਸ਼ਲ ਐਜੂਕੇਟਰਾਂ ਦੀ ਬਹੁਤ ਜ਼ਿਆਦਾ ਮੰਗ ਹੈ। ਤਾਂ ਸਾਡੀ ਬੱਚਿਆਂ ਨੂੰ ਵੀ ਅਪੀਲ ਹੈ, ਜੇਕਰ ਇਸ ਸੈਕਟਰ ਦੇ ਵਿੱਚ ਕੋਰਸ ਕਰਨਾ ਚਾਹੁੰਦੇ ਨੇ ਔਰ ਹਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਗਾਈਡੈਂਸ, ਸਪੋਰਟ ਦੀ ਜਾਂ ਫਿਰ ਇਹ ਕੋਰਸ ਕਿੱਥੇ ਹੋਣਗੇ, ਕਿਵੇਂ ਹੋਣਗੇ, ਉਹਨਾਂ ਦੀ ਅਗਰ ਉਹਨਾਂ ਨੂੰ ਕੋਈ ਜ਼ਰੂਰਤ ਹੈ, ਉਹ ਕਿਸੇ ਵੀ ਤਰੀਕੇ ਨਾਲ ਕਿਸੇ ਤਰੀਕੇ ਦਾ ਗਾਈਡੈਂਸ, ਸਪੋਰਟ ਚਾਹੁੰਦੇ ਨੇ ਤਾਂ ਉਹ ਪਰਸਨਲੀ ਵਿਜ਼ਿਟ ਕਰ ਸਕਦੇ ਨੇ ਸਾਡੀ ਸਹਾਰਾ ਸੁਸਾਇਟੀ। ਅਸੀਂ ਉਹਨਾਂ ਦੀ ਹਰ ਤਰੀਕੇ ਨਾਲ ਮਦਦ ਕਰਨ ਦੇ ਲਈ ਤਿਆਰ ਹਾਂ। ਔਰ ਬਹੁਤ ਕੋਈ ਇਹਦੇ ਵਿੱਚ ਕੋਈ ਲੰਬਾ ਚੌੜਾ ਕੋਈ ਕੋਰਸ ਵੀ ਨਹੀਂ ਹੁੰਦਾ, ਬਹੁਤ ਛੋਟੇ ਛੋਟੇ ਟੀਚਿੰਗ ਦੇ ਕੋਰਸ ਨੇ ਦੋ ਦੋ ਸਾਲ ਦੇ, ਜਿਹੜੇ ਕਰਕੇ ਕੋਈ ਵੱਖਰੀ ਫੀਲਡ ਨਹੀਂ ਹੈ, ਇਹ ਟੀਚਿੰਗ ਨਾਲ ਜੁੜੀ ਹੋਈ ਫੀਲਡ ਹੈ, ਸਪੈਸ਼ਲ ਐਜੂਕੇਸ਼ਨ ਦੀ ਫੀਲਡ ਹੈ। ਸਪੈਸ਼ਲ ਐਜੂਕੇਟਰ ਜੇਕਰ ਸਪੈਸ਼ਲ ਐਜੂਕੇਸ਼ਨ ਦਾ ਕੋਈ ਕੋਰਸ ਕਰ ਲੈਂਦਾ ਤਾਂ ਉਹ ਸਪੈਸ਼ਲ ਐਜੂਕੇਟਰ ਬਣ ਜਾਂਦਾ ਹੈ। ਇਹ ਭਰਤੀਆਂ ਦੇ ਲਈ ਉਹਦੀ ਦਾਅਵੇਦਾਰੀ ਹੋ ਜਾਏਗੀ, ਉਹਦੀ ਯੋਗਤਾ ਹੋ ਜਾਏਗੀ ਤਾਂ ਉਹ ਆਵੇਦਨ ਕਰ ਪਾਵੇਗਾ। ਇਸੇ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਧੰਨਵਾਦ ਸਾਰਿਆਂ ਦਾ।
ਅੱਛਾ, ਇਹ ਜਿਹੜਾ ਕੋਰਸ ਹੈ ਜੀ ਤੁਹਾਡੇ, ਇਹ ਕਿਸ ਤੋਂ ਰਿਕੋਗਨਾਈਜ਼ ਨੇ ਤੇ ਦੂਸਰਾ ਇਹ ਕਿੱਥੇ ਕਰਵਾਉਣੇ ਆ ਤੁਸੀਂ?
ਠੀਕ ਹੈ ਜੀ। ਹਾਂਜੀ, ਜੇਕਰ ਜੀ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹ ਕੋਰਸ ਹੈ ਜਿਹੜੇ ਇਹ ਸਾਰੇ ਚਾਰ ਜਾਂ ਪੰਜ ਜਗ੍ਹਾ ਚੱਲ ਰਹੇ ਨੇ ਔਰ ਇਹ ਕੋਰਸ ਨੂੰ ਜਿਹੜੀ ਅਪਰੂਵਲ ਬਾਡੀ ਹੁੰਦੀ ਹੈ, ਜਿਹੜੀ ਇਹਦੀ ਮਾਨਤਾ ਦਿੰਦੀ ਹੈ, ਇਹ ਹੈ ਜੀ Rehabilitation Council of India, Government of India, ਜਿਹਦਾ ਜਿਹੜਾ ਮੁੱਖ ਦਫ਼ਤਰ ਹੈ, ਹੈੱਡਕੁਆਰਟਰ ਹੈ, ਉਹ ਦਿੱਲੀ ਦੇ ਵਿੱਚ ਹੈ। ਉਹ ਜਸਟ ਜਿੱਦਾਂ ਐਨਸੀਟੀ ਹੁੰਦੀ ਹੈ, National Council of Teacher Education, ਜਿਹਦੇ ਕੋਲੇ ਪੂਰੇ ਦੇਸ਼ ਦੇ ਵਿੱਚ ਟੀਚਰ ਬਣਾਉਣ ਦਾ ਜ਼ਿੰਮਾ ਹੈ, ਉਸੇ ਤਰੀਕੇ ਨਾਲ ਸਾਡੀ ਕਾਉਂਸਲ ਆਰਸੀਆਈ ਹੈ, ਰਿਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ, ਜਿਹਦਾ ਕੰਮ ਹੈ ਸਪੈਸ਼ਲ ਐਜੂਕੇਟਰ ਤਿਆਰ ਕਰਨਾ। ਉਹਦੀ ਪ੍ਰਵਾਨਗੀ ਤੋਂ ਬਿਨਾ, ਉਹਦੇ ਅਪਰੂਵਲ ਤੋਂ ਬਿਨਾ ਕੋਈ ਵੀ ਸਪੈਸ਼ਲ ਜਿਹੜਾ ਐਜੂਕੇਟਰ ਹੈ ਉਹ ਨਹੀਂ ਬਣਾ ਸਕਦਾ। ਸਿਰਫ ਉਹਦੇ ਰੈਕੋਗਨਾਈਜ਼ਡ ਇੰਸਟੀਚਿਊਟ ਦੇ ਵਿੱਚ ਹੀ ਆਪਾਂ।
ਤੇ ਪੰਜਾਬ 'ਚ ਕਿੱਥੇ ਕਿੱਥੇ ਨੇ?
ਪੰਜਾਬ ਦੇ ਵਿੱਚ ਪਟਿਆਲੇ ਡਿਸਟ੍ਰਿਕਟ ਦੇ ਵਿੱਚ ਨੇ, ਰਾਜਪੁਰੇ ਸਾਡੇ ਕੋਲ ਚੱਲ ਰਿਹਾ ਹੈ ਔਰ ਹੁਸ਼ਿਆਰਪੁਰ ਚੱਲ ਰਿਹਾ ਹੈ, ਇੱਕ ਅੰਮ੍ਰਿਤਸਰ ਪਿੰਗਲਵਾੜਾ ਚਲਾ ਰਿਹਾ ਹੈ। ਬਹੁਤ ਫਰੀਦਕੋਟ ਬੰਦ ਹੋ ਗਿਆ ਜੀ, ਉੱਥੇ ਨਹੀਂ ਚੱਲ ਰਿਹਾ।
ਫਰੀਦਕੋਟ ਵੀ।
ਕਈ ਜਗ੍ਹਾ ਇਹ ਕੋਰਸ ਨਹੀਂ ਚੱਲ ਰਹੇ।
ਤੇ ਤੁਹਾਡੀ ਜਿਹੜੀ ਅਹ, ਸੰਸਥਾ ਹੈਗੀ ਹੈ, ਪ੍ਰਾਈਵੇਟ ਹੈ ਜਾਂ?
ਹਾਂਜੀ, ਇਹ ਸਾਡੀ ਜ਼ਿਆਦਾਤਰ ਸਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ ਸੰਸਥਾਵਾਂ, ਸਾਰੀਆਂ ਪ੍ਰਾਈਵੇਟ ਨੇ। ਗਵਰਨਮੈਂਟ ਕਿਸੇ ਵੀ ਯੂਨੀਵਰਸਿਟੀ ਜਾਂ ਕਿਸੇ ਕਾਲਜ ਨੇ ਇਸ ਦੇ ਵਿੱਚ ਇਨੀਸ਼ੀਏਟਿਵ ਅੱਜ ਤੱਕ ਨਹੀਂ ਲਿਆ।
ਇਹ ਸਾਲ ਦਾ ਕੋਰਸ ਸੀ ਇੱਕ ਤਾਂ ਪਹਿਲਾਂ, ਹੁਣ ਡਿਗਰੀ ਕਰਤੀ, ਬੀਐਡ ਕਰਤੀ।
ਨਹੀਂ ਜੀ, ਹਾਂ, ਵਿੱਚ ਦੀ ਕੁਝ ਟਾਈਮ ਦੇ ਲਈ ਜਦੋਂ ਇਹ ਇਹ ਐਜੂਕੇਟਰਾਂ ਦੀ ਬੜੀ ਭਾਰੀ ਘਾਟ ਸੀ, ਉਦੋਂ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਕਿ ਜਿਹੜੇ ਨਾਰਮਲ ਬੀਐਡ ਵਾਲੇ ਡਿਗਰੀ ਹੋਲਡਰ ਨੇ, ਉਹ ਇੱਕ ਸਾਲ ਦਾ ਕੋਰਸ ਕਰਕੇ ਸਪੈਸ਼ਲ ਐਜੂਕੇਟਰ ਬਣ ਸਕਦੇ ਨੇ। ਬਟ ਹੁਣ ਤਾਂ ਦੋ ਸਾਲ ਦੇ ਕੋਰਸ ਅਵੇਲੇਬਲ ਨੇ। ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਸਾਲ ਵਾਲਾ ਜਿਹੜਾ ਪ੍ਰੋਗਰਾਮ ਸੀ, ਉਹ ਬੰਦ ਕਰ ਦਿੱਤਾ ਗਿਆ ਸੀ। ਔਰ ਦੋ ਸਾਲ ਦੇ ਜਿਹੜੇ ਪ੍ਰੋਗਰਾਮ ਨੇ, ਚਾਹੇ ਈਟੀਟੀ ਹੈ, ਚਾਹੇ ਬੀਐਡ ਹੈ, ਉਹੀ ਬੱਚਿਆਂ ਨੂੰ ਕਰਨ ਦਾ ਫਾਇਦਾ ਹੈ। ਜੇਕਰ ਉਹ ਛੋਟਾ ਕੋਈ ਪ੍ਰੋਗਰਾਮ ਕਰ ਲੈਂਦੇ ਨੇ, ਤਿੰਨ ਮਹੀਨਿਆਂ ਦਾ, ਛੇ ਮਹੀਨਿਆਂ ਦਾ ਜਾਂ ਇੱਕ ਸਾਲ ਦਾ, ਫਿਰ ਉਹ ਟੀਚਿੰਗ ਦੇ ਵਿੱਚ ਯੋਗਤਾ ਨਹੀਂ ਉਹਨਾਂ ਦੀ ਬਣ ਪਾਵੇਗੀ।
ਪੰਜਾਬ 'ਚ ਹੁਣ ਕਿੰਨੇ ਟੀਚਰ ਨੇ ਟੋਟਲ?
ਪੰਜਾਬ ਦੇ ਵਿੱਚ ਸਰ ਨੌਂ ਸੌ ਬੀਐਡ ਹੋਲਡਰ ਨੇ ਔਰ ਲਗਭਗ ਦੋ ਹਜ਼ਾਰ ਦੇ ਆਸ-ਪਾਸ ਸਪੈਸ਼ਲ ਐਜੂਕੇਟਰ ਨੇ, ਜਿਹੜੇ ਅੱਜ ਤੱਕ ਜਿਨ੍ਹਾਂ ਨੇ ਕੋਰਸ ਕੀਤਾ ਹੋਇਆ, ਜਿਨ੍ਹਾਂ ਚੋਂ ਬਹੁਤ ਸਾਰੇ ਲੋਕ ਆਪਦਾ ਐਨਜੀਓ, ਆਪਦੀ ਸਪੈਸ਼ਲ ਸਕੂਲ ਚਲਾ ਰਹੇ ਨੇ। ਬਹੁਤ ਸਾਰੇ ਬੱਚੇ ਵਿਦੇਸ਼ ਦੇ ਵਿੱਚ ਚਲੇ ਗਏ ਔਰ ਬਹੁਤ ਸਾਰੇ ਲੋਕ ਓਵਰੇਜ ਹੋ ਗਏ ਨੇ ਜਿਹੜੇ ਭਰਤੀ ਦੇ ਲਈ, ਕਿਉਂਕਿ ਇਹਦੇ ਲਈ ਇੱਕ ਉਮਰ ਹੁੰਦੀ ਹੈ, ਐਲੀਜੀਬਿਲਟੀ ਨਹੀਂ ਹੈ। ਤਾਂ ਹੁਣ ਜਦੋਂ ਭਰਤੀ ਦੀ ਵਾਰੀ ਆਈ ਤਾਂ ਬੜੇ ਮੁੱਠੀ ਭਰ ਬੱਚੇ ਹੀ ਇਹਦੇ ਚੋਂ ਨਿਕਲ ਪਾਏ ਔਰ ਲਗਭਗ ਪੰਜਾਬ ਦੇ ਇਸ ਭਰਤੀ ਦੇ ਵਿੱਚ ਲਗਭਗ ਦੋਨੇ ਕੈਡਰਾਂ ਦੇ ਵਿੱਚ, ਪ੍ਰਾਇਮਰੀ ਦੇ ਤੇ ਸੈਕੰਡ ਮਾਸਟਰ ਕੈਡਰ ਦੇ ਵਿੱਚ ਲਗਭਗ ਦੋ ਸੌ ਬੱਚਾ ਐਲੀਜੀਬਲ ਨਿਕਲਿਆ ਹਾਰਡਲੀ, ਬਾਕੀ ਸਾਰੇ ਅਦਰ ਸਟੇਟ ਦੇ ਹੈ।
ਬਾਕੀ ਅਦਰ ਸਟੇਟ
ਔਰ ਜੇਕਰ ਇਹ ਹਾਲ ਰਿਹਾ ਤਾਂ ਫਿਰ ਆਉਣ ਵਾਲੀ ਭਰਤੀ ਭਰੀ ਵੀ ਨਹੀਂ ਜਾਏਗੀ ਔਰ ਫਿਰ ਬਾਹਰੋਂ ਹੀ ਭਰੀ ਜਾਏਗੀ।
ਇਹ ਅ, ਤੁਸੀਂ ਦੱਸਿਆ ਤੁਸੀਂ ਇਹ ਦੱਸਿਆ ਵੀ ਅ, ਸਾਡੇ ਜਿਹੜੇ ਰਿਕਰੂਟਮੈਂਟ ਜਿਹੜੀ ਵੀ ਹੁੰਦੀ ਹੈ ਵੀ ਉਹਦੇ 'ਚ ਅ, ਇਸ ਪਾਸੇ ਰੁਝਾਨ ਨਹੀਂ ਹੈਗਾ ਜਾਂ ਉਹਨਾਂ ਨੂੰ ਅਵੇਅਰਨੈਸ ਨਹੀਂ ਹੈਗੀ
ਅਦਰ ਸਟੇਟ ਦੇ ਕੈਂਡੀਡੇਟ ਕੈਰੀ।
ਜੀ ਜੀ ਜੀ
ਵੀ ਸਾਰੀਆਂ ਸੀਟਾਂ ਖਾਲੀ ਜਾ ਰਹੀਆਂ ਨਾ ਤਾਂ ਸਟੇਟ ਤੋਂ ਭਰਨੀਆਂ ਪਈਆਂ।
ਠੀਕ ਹੈ ਜੀ।
ਇਹ ਪਹਿਲੀ ਗੱਲ ਤਾਂ ਇਹ ਹੈ ਵੀ ਇੰਟਰਸਟਿਡ ਕਿਉਂ ਨਹੀਂ ਹੈਗੇ, ਅਵੇਅਰਨੈਸ ਦੀ ਘਾਟ ਹੈ। ਦੂਜਾ, ਰਿਕਰੂਟਮੈਂਟ ਰੈਗੂਲਰ ਬੇਸਿਸ ਹੁੰਦੀ ਹੈ, ਕੰਟਰੈਕਟ ਬੇਸਿਸ ਹੁੰਦੀ ਹੈ?
ਨਹੀਂ, ਇਹ ਰੈਗੂਲਰ ਬੇਸਿਸ ਹੈ ਸਰ। ਹੁਣ ਜਦੋਂ ਵੀ ਜਦੋਂ ਵੀ ਕਿਤੇ ਭਰਤੀ ਆਵੇਗੀ ਪੂਰੀ ਅਕ੍ਰੋਸ ਕੰਟਰੀ, ਸੁਪਰੀਮ ਕੋਰਟ ਨੇ ਕਲੀਅਰ ਕਿਹਾ ਕਿ ਕੋਈ ਠੇਕੇ ਦੇ ਤੇ ਪ੍ਰਾਈਵੇਟ ਨਹੀਂ ਰੱਖਿਆ ਜਾਵੇਗਾ। ਇਹ ਜਿੱਥੇ ਵੀ ਭਰਤੀ ਆ ਰਹੀ ਹੈ, ਕੇਂਦਰ ਵਿਦਿਆਲਿਆ 'ਚ ਵੀ ਆਈ, ਨਵੋਦਿਆ 'ਚ ਵੀ ਆਈ, ਪੰਜਾਬ 'ਚ ਵੀ ਆ ਰਹੀ ਹੈ, ਜਿੱਥੇ ਵੀ ਆ ਰਹੀ ਹੈ, ਇਸ ਗਵਰਨਮੈਂਟ ਹੀ ਅਪਰੂਵਡ ਹੋਵੇਗੀ।
ਇਸ ਪਾਸੇ ਕਿਉਂ ਨਹੀਂ ਇੰਟਰਸਟਿਡ ਹੈਗੇ ਅ, ਆਉਣ ਲਈ? ਰੀਜ਼ਨ ਕੀ ਹੈਗਾ ਵਾ?
ਸਰ, ਇੱਕ ਤਾਂ ਇਹਦੇ ਵਿੱਚ ਇਹਦਾ ਰੀਜ਼ਨ ਹੈ ਕਿ ਪੰਜਾਬ ਗਵਰਨਮੈਂਟ ਨੇ ਕਈ ਸਾਲ ਭਰਤੀ ਨਹੀਂ ਕੱਢੀ, ਲੇਟ ਭਰਤੀ ਕੱਢੀ, ਔਰ ਜਿਹੜੇ ਲੋਕ ਇਹਦੇ ਨਾਲ ਜੁੜੇ ਹੋਏ ਸੀ ਡਾਇਰੈਕਟਲੀ, ਉਹਨਾਂ ਨੂੰ ਤਾਂ ਪਤਾ ਸੀ ਕਿ ਭਰਤੀ ਨੇ ਤਾਂ ਆਣਾ ਹੀ ਆਣਾ ਹੈ। ਬਾਕੀ ਜਿਹੜਾ ਇਹਦੇ 'ਚ ਇਨੀਸ਼ੀਏਟ ਲਿਆ ਹੈ, ਉਹ ਦੋ ਹਜ਼ਾਰ ਸੋਲਾਂ ਤੋਂ ਇੱਕ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ ਔਰ ਬਹੁਤ ਸਾਰੀਆਂ ਐਸੋਸੀਏਸ਼ਨ ਸੀ ਉਹਦੇ ਵਿੱਚ, ਉਹਨਾਂ ਨੇ ਬਹੁਤ ਐਫਰਟਸ ਕੀਤੇ। ਸੁਪਰੀਮ ਕੋਰਟ ਨੇ ਪਹਿਲੇ ਦਿਨ ਤੋਂ ਹੀ ਬੱਚਿਆਂ ਦੇ ਫੇਵਰ ਦੇ ਵਿੱਚ ਕੇਸ ਨੂੰ ਰੱਖਿਆ ਜਿੰਨਾ ਵੀ ਇਹਦੀ ਹੀਅਰਿੰਗ ਹੋਈ ਹੈ, ਹੁਣ ਵੀ ਚੱਲ ਰਿਹਾ ਉਹ ਕੇਸ, ਉਹਨੇ ਕਲੀਅਰ ਕਿਹਾ ਕਿ ਹਰ ਸਕੂਲ ਨੂੰ ਤੁਹਾਨੂੰ ਟੀਚਰ ਦੇਣਾ ਹੀ ਦੇਣਾ ਹੈ। ਜਿੱਦਾਂ ਤੁਸੀਂ ਦੂਸਰੇ ਟੀਚਰ ਭਰਤੀ ਕਰਦੇ ਹੋ ਸਾਇੰਸ ਮੈਥ ਵਾਲੇ, ਔਰ ਉਵੇਂ ਹੀ ਜ਼ਰੂਰਤ ਹੈ, ਕਿਉਂਕਿ ਬੱਚਿਆਂ ਦੀ ਸੰਖਿਆ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ ਸਪੈਸ਼ਲ ਬੱਚਿਆਂ ਦੀ, ਔਰ ਜਿਹਦੇ ਚ ਬੱਚੇ ਔਟਿਜ਼ਮ ਨੇ, ਡਾਊਨ ਸਿੰਡਰੋਮ ਨੇ, ਇੰਟੈਲੈਕਚੁਅਲ ਡਿਸੇਬਿਲਿਟੀ ਹੈ, ਹੀਅਰਿੰਗ ਪ੍ਰੋਬਲਮ ਹੈ, ਵਿਜ਼ੂਅਲ ਇੰਪੇਅਰਮੈਂਟ ਹੈ। ਇਹ ਲਗਭਗ ਇੱਕੀ ਪ੍ਰਕਾਰ ਦੇ ਬੱਚੇ ਨੇ ਜੋ ਰਾਈਟ ਟੂ ਐਜੂਕੇਸ਼ਨ ਐਕਟ ਦੇ ਆਧਾਰ ਤੇ ਹੈ। ਔਰ ਪਹਿਲਾਂ ਏਜੰਸੀਆਂ ਵੀ ਨਹੀਂ ਸੀਗੀਆਂ, ਇਹ ਕੋਰਸ ਕਿਸੇ ਨੇ ਕੀਤੇ ਹੋਏ ਵੀ ਨਹੀਂ ਸੀ, ਕੋਈ ਕੋਰਟ ਤੱਕ ਪਹੁੰਚਣ ਵਾਲਾ ਵੀ ਨਹੀਂ ਸੀਗਾ ਔਰ ਕੋਈ ਮਾਪੇ ਵੀ ਇੰਨੇ ਅਵੇਅਰ ਨਹੀਂ ਸੀਗੇ। ਹੁਣ ਅਵੇਅਰਨੈਸ ਹੋਣ ਦੇ ਕਾਰਨ ਇਹ ਸਾਰੇ ਦੇਸ਼ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਗਿਆ ਹੈ ਤੇ ਨਾਲ ਦੀ ਨਾਲ ਹੀ ਫਿਰ ਭਰਤੀ ਸਟਾਰਟ ਹੋ ਗਈ।
ਇਹ ਟੋਟਲ ਨੰਬਰ ਆਫ ਜਿਹੜੇ ਪੰਜਾਬ ਦੇ ਵਿੱਚ ਐਟ ਪ੍ਰੈਜ਼ੈਂਟ ਦੇਖੀਏ, ਕਿੰਨੇ ਕੁ ਬੱਚੇ ਨੇ ਅਹ, ਜਿਹੜੇ ਸਪੈਸ਼ਲ ਨੀਡਸ ਵਾਲੇ ਨੇ?
ਸਪੈਸ਼ਲ ਨੀਡਸ ਵਾਲੇ ਬੱਚੇ ਸਰ, ਸਪੈਸ਼ਲ ਨੀਡਸ ਵਾਲਿਆਂ ਦਾ ਬੱਚਾ ਬੱਚਿਆਂ ਦਾ ਡੇਟਾ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ।
ਆਈਡੀਆ ਫਿਰ ਵੀ।
ਪੰਜਾਬ ਗਵਰਨਮੈਂਟ ਕੋਲੇ ਜਿਹੜਾ ਡਾਟਾ ਹੈ, ਜਿਹਦੇ ਬੇਸ ਤੇ ਭਰਤੀ ਆਈ ਹੈ, ਉਹ ਸੰਤਾਲੀ ਹਜ਼ਾਰ ਹੈ, ਬਟ ਇਹ ਡਾਟਾ ਕੁਝ ਵੀ ਨਹੀਂ ਹੈ। ਅਸੀਂ ਇਹਨੂੰ ਐਜ਼ ਐਕਸਪਰਟ ਅਗਰ ਐਨਾਲਿਸਿਸ ਕਰਦੇ ਹਾਂ ਤੇ ਡਾਟਾ ਬਹੁਤ ਛੋਟਾ ਹੈ। ਅਗਰ ਦੇਖਿਆ ਜਾਵੇ ਤਾਂ ਤਿੰਨ ਤੋਂ ਚਾਰ ਲੱਖ ਬੱਚੇ ਜਿਹੜੇ ਹੈਗੇ ਨੇ ਸਕੂਲ ਦੇ ਵਿੱਚ ਜਾਣ ਲਈ ਇੰਤਜ਼ਾਰ ਕਰ ਰਹੇ ਨੇ ਔਰ ਹਰੇਕ ਸਕੂਲ ਦੇ ਵਿੱਚ ਬੱਚਾ ਅਵੇਲੇਬਲ ਹੈ, ਕਿਉਂਕਿ ਅਸੀਂ ਸਿਵਲ ਹਸਪੀਟਲ ਨਾਲ ਜਿੱਥੇ ਮੈਡੀਕਲ ਸਰਟੀਫਿਕੇਟ ਬਣਦਾ ਉਹਨਾਂ ਨਾਲ ਵੀ ਅਸੀਂ ਜੁੜੇ ਹੋਏ ਹਾਂ, ਏਮਸ ਨਾਲ ਵੀ ਅਸੀਂ ਜੁੜੇ ਹੋਏ ਹਾਂ। ਅਸੀਂ ਦੇਖਦੇ ਹਾਂ ਕਿ ਸਕੂਲਾਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਮਾਪੇ ਲੈ ਕੇ ਆ ਰਹੇ ਨੇ ਔਰ ਉਹਨਾਂ ਦਾ ਡਿਸੇਬਿਲਿਟੀ ਸਰਟੀਫਿਕੇਟ ਹੈ ਜਿਹੜਾ ਸਭ ਤੋਂ ਪਹਿਲਾਂ ਜਿਹਦੇ ਤੇ ਪਤਾ ਲੱਗਦਾ ਕਿ ਬੱਚੇ ਨੂੰ ਦਿੱਕਤ ਹੈ, ਉਹ ਸਭ ਤੋਂ ਵੱਡਾ ਮੁੱਦਾ ਹੈ, ਉਹ ਨਹੀਂ ਬਣਿਆ। ਦੂਜੇ ਨੰਬਰ ਤੇ ਪੇਰੈਂਟਸ ਨੇ ਜਿਹੜੇ, ਉਹਨਾਂ ਨੂੰ ਵੀ ਸਪੈਸ਼ਲ ਮੇਰੀ ਇੱਕ ਐਡਵਾਈਸ ਹੈ ਕਿ ਆਪਣੇ ਬੱਚੇ ਨੂੰ ਛੁਪਾਓ ਨਾ। ਬਹੁਤ ਬੱਚਿਆਂ ਨੂੰ ਪੇਰੈਂਟਸ ਛੁਪਾ ਰਹੇ ਨੇ ਕਿ ਸਾਡੇ ਬੱਚੇ ਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੈ ਜੀ। ਉਹਨਾਂ ਨੂੰ ਇਹ ਹੈ ਕਿ ਅਗਰ ਸਾਡੇ ਪਤਾ ਲੱਗਦਾ ਕਿ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਹੈ ਤਾਂ ਹੋ ਸਕਦਾ ਹੈ ਸਮਾਜ ਦੇ ਵਿੱਚ ਉਹਨਾਂ ਨੂੰ ਉਸ ਤਰੀਕੇ ਦਾ ਜਿਹੜਾ ਇੱਕ ਰੁਤਬਾ ਮਿਲਣਾ ਚਾਹੀਦਾ ਹੈ ਉਹ ਨਾ ਮਿਲੇ, ਤਾਂ ਉਹਨਾਂ ਨੂੰ ਇੱਕ ਸੋਸ਼ਲ ਸਟਿਗਮਾ ਜਿਹਨੂੰ ਕਹਿ ਦਿੰਦੇ ਆ, ਇੱਕ ਸਮਾਜ ਤੋਂ, ਇੱਕ ਸੁਸਾਇਟੀ ਤੋਂ ਡਰ ਹੈ ਕਿ ਉਹ ਆਪਣੇ ਬੱਚੇ ਨੂੰ ਨਾ ਤਾਂ ਉਹਦੀ ਜਾਂਚ ਪੜਤਾਲ ਕਰਾਉਣਾ ਚਾਹੁੰਦੇ ਹੈ, ਨਾ ਉਹਨੂੰ ਸਕੂਲ ਭੇਜਣਾ ਚਾਹੁੰਦੇ ਹੈ, ਬੜਾ ਡਰ ਹੈ। ਤਾਂ ਇਸ ਕਰਕੇ ਬੱਚੇ ਸਕੂਲਾਂ 'ਚ ਨਹੀਂ ਜਾ ਪਾ ਰਹੇ। ਔਰ ਸਕੂਲਾਂ ਦੇ ਵਿੱਚ ਜੇਕਰ ਮੈਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੰਨੇ ਸਕੂਲ ਨੇ, ਇੰਨੇ ਬਲਾਕ ਨੇ, ਸਿਰਫ ਬਾਈ ਸਪੈਸ਼ਲ ਐਜੂਕੇਟਰ ਨੇ, ਜੋ ਇੱਕ ਬਹੁਤ ਸੈਂਸਿਟਿਵ ਹੈ ਕਿ ਬਾਈ ਸਪੈਸ਼ਲ ਐਜੂਕੇਟਰ ਜੇਕਰ ਇੱਕ ਸਕੂਲ ਦੇ ਵਿੱਚ ਵੀ ਹੋਣ ਤਾਂ ਵੀ ਘੱਟ ਨੇ, ਤੇ ਉਹ ਕਿਵੇਂ ਕਿਵੇਂ ਪੜ੍ਹਾ ਲੈਣਗੇ ਇੰਨੇ ਬੱਚਿਆਂ ਨੂੰ?
ਮੇਨ ਰੀਜ਼ਨ ਕੀ ਹੈ ਸਪੈਸ਼ਲ ਜਿਹੜੀ ਹੈ ਡਿਸੇਬਿਲਿਟੀ ਜਿਹੜੀ ਹੈਗੀ ਬੱਚਿਆਂ ਦੇ ਵਿੱਚ, ਖਾਸ ਕਰਕੇ ਬ੍ਰੇਨ ਰਿਲੇਟਡ?
ਇਹ ਸਰ ਸਵਾਲ ਤੁਹਾਡਾ ਸਭ ਤੋਂ ਵੱਡਾ ਸਵਾਲ ਹੈ, ਇਹ ਸਵਾਲ ਤੇ ਬਿਲਕੁਲ ਗੱਲ ਹੋਣੀ ਚਾਹੀਦੀ ਹੈ। ਇਹ ਹੈ ਖਾਣ ਪੀਣ, ਰਹਿਣ ਸਹਿਣ, ਜਿਹੜਾ ਕਲਾਈਮੇਟ ਪੂਰਾ ਚੇਂਜ ਹੋ ਗਿਆ, ਉਹ ਸਭ ਤੋਂ ਵੱਡਾ ਖਤਰਾ ਹੈ ਕਿ ਹਰ ਚੀਜ਼ ਹੈ ਜਿਹੜੀ ਬਦਲ ਗਈ। ਪੌਣ ਪਾਣੀ, ਹਵਾ ਪਾਣੀ, ਖਾਣ ਪੀਣ, ਰਹਿਣ ਸਹਿਣ ਹਰੇਕ ਲੈਵਲ ਤੇ ਚੇਂਜ ਹੋ ਗਿਆ। ਉਹ ਚੇਂਜ ਹੈ ਜਿਹੜਾ ਜਿਹਨੂੰ ਆਪਾਂ ਡਿਵੈਲਪਮੈਂਟ ਦਾ ਨਾਮ ਦਿੰਨੇ ਆ, ਉਹ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਬੱਚਿਆਂ ਦੇ ਵਿੱਚ ਇਸ ਤਰੀਕੇ ਦੀਆਂ ਸਮੱਸਿਆਵਾਂ ਨੂੰ ਲੈ ਕੇ ਆ ਰਿਹਾ ਹੈ। ਦੂਜਾ ਹੈ ਕਿ ਪਹਿਲਾਂ ਜੁਆਇੰਟ ਫੈਮਿਲੀਜ਼ ਹੁੰਦੀ ਸੀਗੀ, ਬੱਚਿਆਂ ਨੂੰ ਇੱਕ ਰੀਅਲ ਐਨਵਾਇਰਮੈਂਟ ਮਿਲਦਾ ਸੀ ਬੱਚਿਆਂ ਨੂੰ ਖੇਡਣ ਦਾ ਮਾਤਾ ਪਿਤਾ ਨਾਲ। ਹੁਣ ਜਿਹੜਾ ਉਹ ਸਾਰਾ ਹੈ ਉਹ ਇੱਕ ਮੋਬਾਈਲ ਨੇ ਲੈ ਲਿਆ ਹੈ। ਬੱਚਿਆਂ ਕੋਲ ਵੀ ਮੋਬਾਈਲ ਹੈ, ਜੇਕਰ ਉਹਨਾਂ ਦੇ ਮਾਪਿਆਂ ਕੋਲੇ ਦੋ ਘੰਟੇ ਨੇ ਉਹਨਾਂ ਕੋਲ ਵੀ ਮੋਬਾਈਲ ਹੈ।
ਔਰ ਜੋ ਟਾਈਮ ਬੱਚਿਆਂ ਨੂੰ ਨਹੀਂ ਮਿਲ ਪਾ ਰਿਹਾ, ਤਾਂ ਉਸ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਔਰ ਵਾਈਟ ਹਾਊਸ, ਅਗਰ ਅਮਰੀਕਾ ਯੂ ਐਸ ਏ ਦੀ ਗੱਲ ਕਰੀਏ, ਤਾਂ ਪਿੱਛੇ ਉਹਨਾਂ ਦੇ ਦੋ ਬਹੁਤ ਵੱਡੇ ਬਿਆਨ ਆਏ ਨੇ। ਇੱਕ ਤਾਂ ਉਹਨਾਂ ਨੇ ਪੈਸਟੀਸਾਈਡ ਨੂੰ ਬਹੁਤ ਵੱਡਾ ਕਾਰਨ ਮੰਨਿਆ ਹੈ, ਜਿਹਨੂੰ ਅਸੀਂ ਵੀ ਐਗਰੀ ਕਰਦੇ ਹਾਂ ਕਿ ਜਿਹੜਾ ਮਿਲਾਵਟ ਹੋ ਰਹੀ ਹੈ ਖਾਣ ਪਾਣ ਦੇ ਵਿੱਚ, ਉਹ ਬੱਚਿਆਂ ਨੂੰ ਮ- ਬੱਚਿਆਂ ਦੇ ਵਿਕਾਸ ਨੂੰ ਰੋਕ ਰਿਹਾ, ਉਹਨਾਂ 'ਚ ਡਿਸੇਬਿਲਿਟੀ ਲੈ ਕੇ ਆ ਰਿਹਾ ਹੈ। ਔਰ ਇੱਕ ਉਹਨਾਂ ਨੇ ਸਭ ਤੋਂ ਵੱਡਾ ਹੋਰ ਕਾਰਨ ਦੱਸਿਆ, ਅ, ਜਿਹੜੀ ਮੈਡੀਸਨ ਹੈ, ਬੱਚਿਆਂ ਨੂੰ ਵੈਕਸੀਨੇਸ਼ਨ ਹੋ ਰਹੀ ਹੈ ਜਾਂ ਬੱਚੇ ਮੈਡੀਸਨ ਕੰਜ਼ਿਊਮ ਕਰ ਰਹੇ ਹੈ, ਟੈਬਲੇਟਸ, ਮੈਡੀਸਨ ਕੋਈ ਵੀ ਹੈ, ਅ, ਉਹ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਬੱਚਿਆਂ ਦੇ ਵਿੱਚ ਇਸ ਤਰੀਕੇ ਦਾ ਰੋਗ ਪੈਦਾ ਕਰ ਰਿਹਾ ਹੈ। ਬੱਚੇ ਪੈਦਾ ਤਾਂ ਨਾਰਮਲ ਹੋ ਰਹੇ ਨੇ, ਬਟ ਉਹਨਾਂ ਦੇ ਵਿੱਚ ਇਹ ਮੈਡੀਸਨ ਤੋਂ ਜਾਂ ਫਿਰ ਵਾਤਾਵਰਨ ਤੋਂ, ਖਾਣ ਪੀਣ ਤੋਂ ਜਿਹੜੀਆਂ ਪ੍ਰੋਬਲਮਸ ਨੇ, ਉਹ ਆ ਰਹੀਆਂ ਨੇ।